राजा की कसम, इस बंदे ने इतनी गालियां दी है ना। हमारे दो बंदों में लड़ाई होती है, किसी कपल में, किसी फैमिली में, तो वो बाहर नेबर्स को भी पता नहीं होती। तो किस हद तक लड़ाई, किस हद तक ये बंदा गिर गया होगा कि लड़ाई सोशल मीडिया पे।
ਸਕਰੀਨ ਉੱਪਰ ਵੇਖ ਚੁੱਕੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਖੁਸ਼ੀ ਪੰਜਾਬਣ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਲਾਈਵ ਆਈ ਸੀ ਅਤੇ ਲਾਈਵ ਆ ਕੇ ਉਸਨੇ ਆਪਣੀ ਹੋਈ ਲੜਾਈ ਬਾਰੇ ਦੱਸਿਆ, ਜਿਸ ਦੇ ਵਿੱਚ ਖੁਸ਼ੀ ਪੰਜਾਬਣ ਦੱਸਦੀ ਹੋਈ ਦਿਖਾਈ ਦਿੱਤੀ ਕਿ ਵਿਵੇਕ ਚੌਧਰੀ ਉਸ ਦੇ ਨਾਲ ਕਿਵੇਂ ਬਦਤਮੀਜ਼ੀ ਕਰਦਾ ਸੀ ਅਤੇ ਲੜਾਈ ਇਸ ਹੱਦ ਤੱਕ ਵੱਧ ਜਾਂਦੀ ਸੀ ਕਿ ਨੇਬਰਸ ਤੱਕ ਗੱਲ ਪਹੁੰਚ ਜਾਂਦੀ ਸੀ। ਵੀਡੀਓ ਦੇ ਵਿੱਚ ਖੁਸ਼ੀ ਆਪਣੇ ਬੇਟੇ ਰਾਜਾ ਦੀ ਵੀ ਸਹੁੰ ਖਾਂਦੀ ਹੋਈ ਦਿਖਾਈ ਦੇ ਰਹੀ ਹੈ। ਉਸ ਦੇ ਨਾਲ ਹੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈਆਂ ਰਿਕਾਰਡਿੰਗਸ ਤੋਂ ਵੀ ਇਹ ਪਤਾ ਚੱਲ ਰਿਹਾ ਸੀ ਕਿ ਖੁਸ਼ੀ ਪੰਜਾਬਣ ਅਤੇ ਵਿਵੇਕ ਚੌਧਰੀ ਦਾ ਡਾਈਵੋਰਸ ਹੋ ਚੁੱਕਿਆ ਹੈ ਅਤੇ ਹੁਣ ਰਾਜਾ ਨੂੰ ਲੈ ਕੇ ਦੋਵਾਂ ਪਰਿਵਾਰਾਂ ਦੇ ਵਿੱਚ ਕੰਟਰੋਵਰਸੀ ਚੱਲ ਰਹੀ ਹੈ। ਵਿਵੇਕ ਚੌਧਰੀ ਦੀ ਫੈਮਿਲੀ ਉਸ ਦਾ ਬੱਚਾ ਖੁਸ਼ੀ ਨੂੰ ਨਹੀਂ ਸੌਂਪ ਰਹੇ ਅਤੇ ਖੁਸ਼ੀ ਪੰਜਾਬਣ ਚਾਹੁੰਦੀ ਹੈ ਕਿ ਉਸ ਦਾ ਬੇਟਾ ਉਸ ਦੇ ਕੋਲ ਆ ਜਾਵੇ। ਵੈਲ, ਦੋਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਬੰਦ ਹੋ ਚੁੱਕੇ ਨੇ ਤੇ ਹੱਸਦਾ ਖੇਡਦਾ ਪਰਿਵਾਰ ਬਿਲਕੁਲ ਬਿਖਰ ਚੁੱਕਿਆ ਹੈ। ਬਾਕੀ ਜੇਕਰ ਗੱਲ ਕਰੀਏ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਦੀ, ਤਾਂ ਇਸ ਬਾਰੇ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਸੋਸ਼ਲ ਮੀਡੀਆ ਤੇ ਖੁਸ਼ੀ ਪੰਜਾਬਣ ਲਾਈਵ ਆਈ ਸੀ ਜਾਂ ਫਿਰ ਇਹ ਪਹਿਲਾਂ ਕਿਸੇ ਹੋਰ ਕੰਟਰੋਵਰਸੀ ਦੀ ਵੀਡੀਓ ਨੂੰ ਇਸ ਮੁੱਦੇ ਦੇ ਨਾਲ ਜੋੜਿਆ ਜਾ ਰਿਹਾ ਹੈ। ਵੈਲ, ਤੁਸੀਂ ਖੁਸ਼ੀ ਪੰਜਾਬਣ ਅਤੇ ਵਿਵੇਕ ਚੌਧਰੀ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।